ਸਵਾਲਾਂ 'ਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ, ਹਾਈ ਕੋਰਟ ਨੇ ਲਗਾਈ ਸਰਕਾਰ ਨੂੰ ਫਟਕਾਰ। ਕੀ ਸੰਵਿਧਾਨਕ ਡਿਊਟੀ ਭੁੱਲੀ ਸਰਕਾਰ? ਕੀ ਇਹ ਤੁਹਾਡੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ? ਕੀ ਇਸ ਤਰ੍ਹਾਂ ਖਤਮ ਕਰੋਗੇ ਨਸ਼ਾ? ਕੀ ਪੰਜਾਬ ਸਰਕਾਰ ਵੱਲੋਂ ਐਨਡੀਪੀਐਸ ਐਕਟ ਦੀ ਦੁਰਵਰਤੋਂ ਨਹੀਂ ਕੀਤੀ ਜਾ ਰਹੀ? ਇਹ ਸਵਾਲ ਸਾਡੇ ਨਹੀਂ, ਨਾ ਹੀ ਅਸੀਂ ਕਿੰਤੂ ਪਰੰਤੂ ਕਰ ਰਹੇ ਹਾਂ, ਸਗੋਂ ਇਹ ਸਵਾਲ ਤਾਂ ਹਾਈ ਕੋਰਟ ਨੇ ਕੀਤੇ ਨੇ, ਉਹ ਵੀ ਉਦੋਂ ਜਦ ਮੁਲਜ਼ਮ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਚੱਲ ਰਹੀ ਸੀ, ਕਿਉਂਕਿ ਸਰਕਾਰ ਨੇ ਕਾਰਵਾਈ ਹੀ ਅਜਿਹੀ ਕੀਤੀ ਹੈ। ਨੱਬੇ ਰੁਪਏ ਦੀ ਐਂਟੀ ਜ਼ੋਲਮ ਦਵਾਈ ਜ਼ਬਤ ਕਰਕੇ ਉਹਨਾਂ ਨੇ ਕਮਰਸ਼ੀਅਲ ਕੁਆਂਟੀਟੀ ਦੱਸ ਕੇ ਗ੍ਰਿਫਤਾਰੀ ਕਰ ਲਈ। ਇਸ ਤੋਂ ਬਾਅਦ ਹਾਈ ਕੋਰਟ ਨੇ ਸੁਣਵਾਈ ਦੌਰਾਨ ਕਈ ਸਖਤ ਟਿੱਪਣੀਆਂ ਵੀ ਕੀਤੀਆਂ ਨੇ, ਜਿਨ੍ਹਾਂ 'ਚ ਕਿਹਾ ਗਿਆ ਨੱਬੇ ਰੁਪਏ ਦੀ ਐਂਟੀ ਜ਼ੁਲਮ ਦਵਾਈ ਜ਼ਬਤ ਕਰਕੇ ਕਮਰਸ਼ੀਅਲ ਕੁਆਂਟੀਟੀ ਦੱਸ ਕੇ ਗ੍ਰਿਫਤਾਰੀ ਕੀਤੀ। ਪੰਜਾਬ ਸਰਕਾਰ ਵੱਲੋਂ ਸ਼ਰੇਆਮ ਐਨਡੀਪੀਐਸ ਐਕਟ ਦੀ ਦੁਰਵਰਤੋਂ ਕੀਤੀ ਗਈ। ਪਿਛਲੇ ਇੱਕ ਮਹੀਨੇ ਤੋਂ ਅਜਿਹੇ ਕੇਸਾਂ ਦਾ ਖੁਦ ਪੈਟਰਨ ਵੇਖ ਰਹੇ ਹਾਂ। ਸਰਕਾਰ ਵੱਲੋਂ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਿ ਨਸ਼ੇ ਖਿਲਾਫ ਵੱਡੀ ਕਾਰਵਾਈ ਹੋ ਰਹੀ ਹੈ। ਜੇਕਰ ਆਪਣੀ ਸੰਵਿਧਾਨਕ ਡਿਊਟੀ ਨਹੀਂ ਨਿਭਾ ਰਹੀ ਸਰਕਾਰ, ਤਾਂ ਅਦਾਲਤ ਚੁੱਪ ਨਹੀਂ ਬੈਠੇਗੀ। ਸੰਵਿਧਾਨ ਦੇ ਰਾਖੇ ਦੇ ਤੌਰ ਤੇ ਕੋਰਟ ਦਾ ਮਾਮਲੇ 'ਚ ਦਖਲ ਦੇਣਾ ਜ਼ਰੂਰੀ ਹੈ। ਮੁਲਜ਼ਮ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਦੌਰਾਨ ਕੀਤੀਆਂ ਗਈਆਂ ਸਖਤ ਟਿੱਪਣੀਆਂ।
ਬੇਸਿਕਲੀ ਆਪਣੇ ਜਿਹੜਾ ਮੈਂ ਪਟੀਸ਼ਨ ਪਾਈ ਸੀ, ਉਹਦੇ ਵਿੱਚ ਉਹਦੇ ਫੈਕਟਸ ਕੀ ਹੈਗੇ ਨੇ ਜੀ? Before coming to the conclusion, facts ਬਹੁਤ ਜ਼ਰੂਰੀ ਨੇ। ਫੈਕਟਸ ਮੇਰੇ ਕੇਸ ਦੇ ਵਿੱਚ ਕੀ ਹੈਗੇ ਨੇ? ਦੋ ਅਕਿਊਜ਼ਡ ਫੜੇ ਜਾਂਦੇ ਨੇ। ਐਟੀਜ਼ੋਲਮ ਕਰਕੇ ਸਾਲਟ ਆਉਂਦਾ, ਇੱਕ ਐਂਟੀ ਡਿਪਰੈਸ਼ਨ ਮੈਡੀਸਨ ਹੈਗੀਆਂ ਨੇ ਸਰ, ਤੀਹ ਰੁਪਏ ਦਾ ਓਪਨ ਮਾਰਕੀਟ 'ਚ ਅਵੇਲੇਬਲ ਹੈ ਸਟ੍ਰਿਪ, ਇੱਕ ਪੱਤਾ। ਸਾਡੇ ਕੇਸ ਦੇ ਵਿੱਚ ਕੀ ਹੋਇਆ? ਦੋ ਅਕਿਊਜ਼ਡ ਕੋਲੋਂ ਐਟੀਜ਼ੋਲਮ ਦੇ ਛੇ ਪੱਤੇ ਇਹਨਾਂ ਨੇ ਦਿਖਾਏ, ਪੁਲਿਸ ਨੇ ਦਿਖਾਏ। ਇੱਕ ਕੋਲੋਂ ਦੋ ਬਰਾਮਦ ਹੋਏ ਤੇ ਇੱਕ ਕੋਲੋਂ ਚਾਰ ਬਰਾਮਦ ਹੋਏ। ਟੋਟਲ ਜੇ ਕੰਬਾਈਨਡ ਤੁਸੀਂ ਅਮਾਉਂਟ ਦੀ ਗੱਲ ਕਰੋਗੇ ਤਾਂ ਦੋ ਸੌ ਰੁਪਏ ਤੋਂ ਘੱਟ ਦਾ ਸਾਲਟ ਹੈਗਾ ਜੀ, ਘੱਟ ਦੇ ਟੈਬਲੇਟ ਇਨ ਦਾ ਰਿਟੇਲ ਮਾਰਕੀਟ ਮਿਲਦੇ ਨੇ।
ਨੱਬੇ ਰੁਪਏ ਗਿਆ।
ਨੱਬੇ ਰੁਪਏ ਦੇ ਇੱਕ ਬੰਦੇ ਤੋਂ। ਦੋ ਤੋਂ ਇੱਕ ਤੋਂ ਰਿਕਵਰ ਹੋਏ ਦੋ ਪੱਤੇ, ਇੱਕ ਤੋਂ ਹੋਏ ਚਾਰ ਪੱਤੇ। ਇੱਕ ਦੇ ਸੱਠ ਬਣਦੇ ਨੇ, ਇੱਕ ਦੇ ਬਣ ਗਏ ਇੱਕ ਸੌ ਵੀਹ। ਸੋ ਟੈਕਨੀਕਲੀ ਰਾਉਂਡ ਆਫ ਕਰਕੇ ਨੱਬੇ ਰੁਪਏ ਦੇ ਨੇੜੇ ਤੇੜੇ ਚਲੇ ਜਾਂਦਾ, ਜੋ ਮਾਨਯੋਗ ਕੋਰਟ ਨੇ ਆਰਡਰ ਦੇ ਵਿੱਚ ਵੀ ਲਿਖਿਆ। ਹੁਣ ਗੱਲ ਕੀ ਹੁੰਦੀ ਹੈ ਜੀ? ਦੋ ਬੰਦੇ ਫੜੇ ਜਾਂਦੇ ਨੇ, ਉਹਨਾਂ ਦਾ ਅਗਲੇ ਦਿਨ ਪੁਲਿਸ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਜਾਂਦੀ ਹੈ, ਉਹਨਾਂ ਦਾ ਡਿਸਕਲੋਜ਼ਰ ਲੈਂਦੀ ਹੈ ਤੇ on the basis of that disclosure ਚਾਰ ਬੰਦਿਆਂ ਦਾ ਹੋਰ ਨਾਮ ਵਿੱਚ ਪਾ ਦਿੰਦੇ ਨੇ ਵੀ ਇਹ ਸ਼ਾਇਦ ਇਹ ਛੇ ਪੱਤੇ ਉਹ ਚਾਰ ਬੰਦਿਆਂ ਤੋਂ ਲੈ ਕੇ ਆਏ ਨੇ। ਸੋ ਟੈਕਨੀਕਲੀ ਅੱਜ ਦੀ ਡੇਟ 'ਚ ਮੇਰੇ ਕੇਸ ਦੇ ਵਿੱਚ ਛੇ ਪੱਤਿਆਂ ਦੇ ਬੇਸਿਸ ਤੇ ਛੇ ਬੰਦੇ ਅਕਿਊਜ਼ਡ ਬਣ ਚੁੱਕੇ ਨੇ। ਤੁਸੀਂ ਬੜੇ ਨਾਈਸਲੀ ਪੁਆਇੰਟ ਕੀਤਾ ਵੀ ਸੱਠ ਰੁਪਏ। ਹੁਣ ਮੇਰੇ ਕੇਸ ਦੇ ਵਿੱਚ ਤੀਹ ਰੁਪਏ 'ਚ ਇੱਕ ਬੰਦੇ ਨੂੰ ਦਸ ਸਾਲ ਉਹਦੀ ਲਾਈਫ ਦੇ ਕੋਸਟ ਕਰ ਰਹੇ ਨੇ।
ਇੱਕ ਪਾਸੇ ਹਾਈ ਕੋਰਟ ਨੇ ਸਰਕਾਰ ਨੂੰ ਸਖਤ ਟਿੱਪਣੀਆਂ ਕੀਤੀ, ਉਧਰ ਇਸ ਮਾਮਲੇ ਤੇ ਜਦ ਸਵਾਲ ਖਜ਼ਾਨਾ ਮੰਤਰੀ ਹਰਪਾਲ ਚੀਮਾ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਸਰਕਾਰ ਦਾ ਬਚਾਅ ਕਰਦਿਆਂ ਕਿਹਾ ਕਿ ਅਸੀਂ ਹਾਲੇ ਇਸ ਆਦੇਸ਼ ਨੂੰ ਪੜ੍ਹਿਆ ਨਹੀਂ ਹੈ, ਸਰਕਾਰ ਇਸ ਟਿੱਪਣੀ ਨੂੰ ਵਾਚੇਗੀ।
ਦੇਖੋ, ਮੈਂ ਇਹ ਤੁਹਾਡਾ ਵਰਸ਼ਨ ਆ, ਮੈਂ ਹਜੇ ਉਹ ਜੱਜਮੈਂਟ ਨਹੀਂ ਪੜ੍ਹੀ, ਪਰ ਲੇਕਿਨ ਜਿਹੜਾ ਵੀ ਕੰਮ ਹੋ ਰਿਹਾ ਉਹ ਕਾਨੂੰਨ ਦੇ ਤਹਿਤ ਹੋ ਰਿਹਾ ਹੈਗਾ। ਉਸ ਜੱਜਮੈਂਟ ਦੇ ਅੰਦਰ ਜੱਜ ਸਾਹਿਬ ਨੇ ਕੀ ਫਾਈਂਡਿੰਗ ਦਿੱਤੀ ਆ, ਕਿਸ ਪਾਰਟਿਕੂਲਰ ਕੇਸ ਨੂੰ ਲੈ ਕੇ ਦਿੱਤੀ ਆ, ਕਿਸ ਪਾਰਟਿਕੂਲਰ ਸੈਕਸ਼ਨ ਨੂੰ ਲੈ ਕੇ ਦਿੱਤੀ ਆ, ਇਹ ਦੇਖਣ ਵਾਲੀ ਗੱਲ ਆ। ਪਰ ਇਹ ਨਹੀਂ ਹੈਗਾ ਕਿ ਤੁਸੀਂ ਇੱਕ ਪਾਰਟਿਕੂਲਰ ਫੈਕਟ ਨੂੰ ਲੈ ਕੇ ਸਾਰੇ ਸਟੇਟ ਦੀ ਨਿੰਦਿਆ ਕਰੋਗੇ ਜਾਂ ਸਾਰੇ ਸਟੇਟ ਦੇ ਖਿਲਾਫ ਕੋਈ ਉਹ ਕਰੋਗੇ। ਜੇ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾਗਾ ਤਾਂ ਅਸੀਂ ਬੜੇ ਉਹਨੂੰ ਸ਼ਿੱਦਤ ਦੇ ਨਾਲ ਲੈ ਰਹੇ ਹਾਂ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾ ਰਹੇ ਹਾਂਗੇ। ਸੋ ਬਿਲਕੁਲ ਕਾਰਵਾਈ ਜਿਹੜੀ ਆ ਉਹ ਕਾਨੂੰਨ ਦੇ ਤਹਿਤ ਹੋ ਰਹੀ ਆ। ਹਾਂ, ਠੀਕ ਆ, ਕੋਈ ਲੈਪਸਸ ਜਿਹੜਾ ਹੈਗਾ at the level of investigation officer ਰਹਿ ਗਿਆ ਹੋਊਗਾ, ਉਹਨੂੰ ਆਧਾਰ ਬਣਾ ਕੇ ਕਿਤੇ ਗੱਲ ਕੀਤੀ ਹੋਊ ਕੋਰਟ ਨੇ, ਪਰ ਲੇਕਿਨ ਮੈਨੂੰ ਉਹ ਜੱਜਮੈਂਟ ਜਿਹੜੀ ਉਹ ਸਟੱਡੀ ਕਰਨੀ।
ਹਾਈ ਕੋਰਟ ਨੇ ਸਖਤ ਟਿੱਪਣੀਆਂ ਕੀਤੀਆਂ, ਪਰ ਸਰਕਾਰ ਹਾਲੇ ਵੀ ਇਸ ਮੁਹਿੰਮ ਦੀਆਂ ਪ੍ਰਾਪਤੀਆਂ ਗਿਣਵਾ ਰਹੀ ਹੈ, ਪਰ ਇਹ ਨਹੀਂ ਦੱਸ ਰਹੇ ਕਿ ਨੱਬੇ ਰੁਪਏ ਵਾਲੀ ਐਂਟੀਜ਼ੋਲਮ ਦਵਾਈ ਜ਼ਬਤ ਕਰਕੇ ਕਮਰਸ਼ੀਅਲ ਕੁਆਂਟੀਟੀ ਦੱਸ ਕੇ ਗ੍ਰਿਫਤਾਰੀ ਕੀਤੀ ਜਾ ਰਹੀ ਹੈ ਜਾਂ ਫਿਰ ਵੱਡੇ ਤਸਕਰਾਂ ਤੇ ਵੀ ਕਾਰਵਾਈ ਹੋ ਰਹੀ ਹੈ। ਅਦਾਲਤ ਨੇ ਤਾਂ ਸਾਫ਼ ਕਰ ਦਿੱਤਾ ਹੈ ਕਿ ਜੇਕਰ ਸਰਕਾਰ ਆਪਣੀ ਸੰਵਿਧਾਨਕ ਡਿਊਟੀ ਨਹੀਂ ਨਿਭਾ ਰਹੀ ਤਾਂ ਅਦਾਲਤ ਚੁੱਪ ਨਹੀਂ ਬੈਠੇਗੀ। ਹੁਣ ਵੇਖਣਾ ਹੋਵੇਗਾ ਕਿ ਸਰਕਾਰ ਇਸ ਨੂੰ ਕਦੋਂ ਤੱਕ ਵਾਚ ਕਰੇਗੀ ਅਤੇ ਕੋਰਟ ਦੇ ਵਿੱਚ ਕੀ ਕੁਝ ਜਵਾਬ ਦਾਖਲ ਕਰੇਗੀ। PTC News ਦੇ ਲਈ ਚੰਡੀਗੜ੍ਹ ਤੋਂ ਪ੍ਰੀਤ ਮਹਿਤਾ ਦੇ ਨਾਲ ਜਸਪ੍ਰੀਤ ਅਸ਼ਕ ਦੀ ਰਿਪੋਰਟ।